ਹੁਣ ਤੁਸੀਂ ਇਹ ਦੇਖ ਲਓ, ਟਰੰਪ ਨੂੰ ਲੈ ਕੇ, ਅਮਰੀਕਾ ਨੂੰ ਲੈ ਕੇ ਹੁਣ ਉੱਥੇ ਕੀ ਪ੍ਰਚਾਰ ਜਿਹੜਾ ਉਹ ਇਸ ਟਾਈਮ ਇੰਡੀਆ ਦੇ ਵਿੱਚ ਚੱਲ ਰਿਹਾ। ਉਹ ਅ, ਇੱਥੋਂ ਤੱਕ ਉਹਨਾਂ ਨੇ ਉੱਥੇ ਜਿਹੜੀ ਉਹ ਜ਼ਹਿਰ ਫੈਲਾਈ ਹੋਈ ਆ ਵੀ ਲੜਾਈ ਨਾ ਲੱਗਣ ਕਰਕੇ ਉਹ ਨਾਰਾਜ਼ ਨੇ, ਵੀ ਕਹਿੰਦੇ ਲੜਾਈ ਕਿਉਂ ਨਹੀਂ ਲੱਗੀ।
ਬਿਲਕੁਲ ਜੀ।
ਇਹ ਇਹ ਉਹਨਾਂ ਨੂੰ ਇਹ ਇਹ ਇਸ ਚੀਜ਼ ਦਾ ਝੌਰਾ ਖਾਈ ਜਾਂਦਾ ਆ, ਕਹਿੰਦੇ ਲੜਾਈ ਕਿਉਂ ਨਹੀਂ ਲੱਗੀ, ਮੋਦੀ ਕਿਤੋਂ ਵਿਕ ਗਿਆ, ਹਨਾ, ਵੀ ਇਦਾਂ ਦੀਆਂ ਗੱਲਾਂ ਜਿਹੜੀਆਂ ਉਹ ਉੱਥੇ ਕਰ ਰਹੇ ਆ।
ਪਰ ਪਹਿਲਾਂ ਬਾਰਡਰ ਦੇ ਜਿਹੜੇ ਅ, ਪਿੰਡ ਹੈਗੇ ਉਹਨਾਂ ਦਾ ਦੇਖੋ ਵਿਚਾਰੇ ਜਿਨ੍ਹਾਂ ਦੇ ਘਰ ਡਿ- ਡਿੱਗ ਗਏ ਆ, ਜਿਹੜੇ ਜਿਹੜੇ ਵਿਚਾਰੇ ਮਰ ਗਏ ਹਨ।
ਖਾਲੀ ਕਰਾਤੇ ਦੇਖੋ। ਹਾਂ,
ਤੇ ਅੱਜ ਇਹਦੇ ਸੰਬੰਧ ਦੇ ਵਿੱਚ ਰਾਜਕੁਮਾਰ ਸਿੰਘ ਜੀ, ਨਿਊਯਾਰਕ ਟਾਈਮ ਨੇ ਅ, ਕਾਫੀ ਵੱਡਾ ਆਰਟੀਕਲ ਛਾਪ ਛਾਪਿਆ ਆ, ਜਿਹਦਾ ਹੈਡਿੰਗ ਉਹਨੇ ਇਹ ਲਿਖਿਆ ਕਿ Trump crows over over ending a conflict, India's leaders feel betrayed. ਕਹਿੰਦੇ ਬਈ ਪ੍ਰੈਜ਼ੀਡੈਂਟ ਟਰੰਪ ਨੇ ਬਾਰ-ਬਾਰ ਕਿਹਾ, ਪਹਿਲਾਂ ਵਾਸ਼ਿੰਗਟਨ ਡੀਸੀ ਦੇ ਵਿੱਚ ਕਿਹਾ ਭਈ ਅਮਰੀਕਾ 'ਚ ਵੀ ਐਜ਼ ਏ ਪ੍ਰੈਜ਼ੀਡੈਂਟ ਮੇਰੇ ਜਿਹੜੇ ਸੈਕਟਰੀ ਆਫ ਸਟੇਟ ਮਾਰਕੋ ਰੂਬੀਓ ਤੇ ਵਾਈਸ ਪ੍ਰੈਜ਼ੀਡੈਂਟ ਜੇਡੀ ਵੈਂਸ, ਉਹਨਾਂ ਦੇ ਸਦਕਾ ਹੀ ਜਿਹੜੀ ਇੰਡੀਆ ਤੇ ਪਾਕਿਸਤਾਨ ਦੀ ਜੰਗ ਆ ਉਹ ਅਸੀਂ ਰੋਕਣ 'ਚ ਕਾਮਯਾਬ ਹੋਏ ਆ।
ਰੁਕੀ ਆ। ਹੂੰ ਹੂੰ ਹੂੰ।
ਹਾਲਾਂਕਿ ਜੇਡੀ ਵੈਂਸ ਨੇ ਚਾਰ ਪੰਜ ਦਿਨ ਪਹਿਲਾਂ ਹੀ ਕਿਹਾ ਸੀ ਵੀ ਸਾਡਾ ਕੋਈ ਲੈਣਾ ਦੇਣਾ ਨਹੀਂ, ਇੰਡੀਆ ਪਾਕਿਸਤਾਨ ਜੋ ਮਰਜ਼ੀ ਕਰੇ।
ਪਰ ਇਹ ਆ ਵੀ ਟਰੰਪ ਦੇ ਉੱਤੇ ਨਹੀਂ ਨਾ ਜਾ ਸਕਦੇ।
ਜੀ ਜੀ ਹਾਂ। ਸੋ ਉਹ ਤੋਂ ਬਾਅਦ ਫਿਰ ਕੱਲ ਫਿਰ ਸਾਊਦੀ ਅਰੇਬੀਆ 'ਚ ਜਾ ਕੇ ਟਰੰਪ ਨੇ ਇਹ ਕਹਿ ਦਿੱਤਾ, ਪ੍ਰੈਜ਼ੀਡੈਂਟ ਟਰੰਪ ਨੇ, ਉਹ ਕਹਿੰਦੇ ਵੀ ਇੰਡੀਆ ਪਾਕਿਸਤਾਨ ਜਦੋਂ ਜੰਗ ਹੈ ਚੋਟੀ ਤੇ ਪਹੁੰਚ ਗਈ ਸੀ ਤੇ ਮੈਂ ਉਹਨਾਂ ਨੂੰ ਕਿਹਾ ਵੀ ਅੱਜ ਦਾ ਜਿਹੜਾ ਸਮਾਂ ਆ ਉਹ ਮਿਜ਼ਾਈਲਾਂ ਸਿੱਟਣ ਦਾ ਸਮਾਂ ਨਹੀਂ, ਟ੍ਰੇਡ ਕਰਨ ਦਾ ਸਮਾਂ ਹੈਗਾ ਆ। ਅਸੀਂ ਦੋਨਾਂ ਮੁਲਕਾਂ ਦੇ ਨਾਲ ਬਿਜ਼ਨਸ ਬੰਦ ਕਰ ਦਾਂਗੇ ਤੇ ਹੋਰ ਵੀ ਬਹੁਤ ਕੁਝ ਐਕਸ਼ਨ ਲਵਾਂਗੇ। ਕਹਿੰਦਾ ਤਾਂ ਕਰਕੇ ਜਿਹੜੀ ਲੜਾਈ ਹੋਈ ਆ। ਹੁਣ ਇਹ ਤੋਂ ਜਿਹੜੇ ਪਾਕਿਸਤਾਨ ਵਾਲੇ ਆ ਉਹ ਤਾਂ ਖੁਸ਼ ਆ। ਪਾਕਿਸਤਾਨ ਵਾਲੇ ਤਾਂ ਕਹਿ ਰਹੇ ਆ ਵੀ ਜੀ ਅਹ ਜਿਹੜੇ ਪ੍ਰੈਜ਼ੀਡੈਂਟ ਟਰੰਪ ਆ ਉਹਨਾਂ ਨੂੰ ਨੋਬਲ ਪੀਸ ਪ੍ਰਾਈਜ਼ ਮਿਲਣਾ ਚਾਹੀਦਾ ਆ, ਨੋਮੀਨੇਟ ਕਰਨਾ ਚਾਹੀਦਾ ਉਹਨਾਂ ਨੂੰ। ਪਰ ਇੰਡੀਆ ਦੇ ਵਿੱਚ ਬਹੁਤ ਸਾਰੇ ਜਿਹੜੇ ਲੋਕ ਆ, ਈਵਨ ਇੰਡੀਆ ਦੇ ਜਿਹੜੇ ਪੋਲੀਟੀਸ਼ੀਅਨਸ ਵੀ ਆ, ਉਹ ਕੰਟਰਾਡਿਕਟ ਕਰ ਰਹੇ ਆ ਪ੍ਰੈਜ਼ੀਡੈਂਟ ਟਰੰਪ ਉਹਨਾਂ ਦੀ ਸਟੇਟਮੈਂਟ ਨੂੰ। ਉਹ ਕਹਿੰਦੇ ਨਹੀਂ ਜੀ, ਇਹ ਤਾਂ ਹੋਇਆ ਨਹੀਂ, ਸਾਡੀ ਤਾਂ ਸਿੱਧੀ ਗੱਲਬਾਤ ਜਿਹੜੀ ਆ ਅ, ਪਾਕਿਸਤਾਨ ਦੇ ਨਾਲ ਹੋਈ ਸੀ ਤੇ ਜਿਹੜਾ ਟਰੰਪ ਐਡਮਿਨਿਸਟ੍ਰੇਸ਼ਨ ਆ ਉਹ ਤਾਂ ਇਨਵੋਲਵ ਹੀ ਨਹੀਂ ਹੈਗਾ। ਰਣਧੀਰ ਜੈਸਵਾਲ ਜੋ ਮਿਨਿਸਟਰੀ ਦੇ ਸਪੋਕਸਪਰਸਨ ਹੈਗੇ ਆ, ਕਹਿੰਦੇ ਵੀ conversation was between India and Pakistan ਤੇ ਯੂ ਐਸ ਏ ਨਾਲ ਹੋਈ ਨਹੀਂ। ਦੇਖੋ ਕਿੰਨਾ ਝੂਠ ਮਾਰ ਰਿਹਾ ਵੀ ਹੁਣ ਟਰੰਪ ਥੋੜ੍ਹਾ ਝੂਠ ਮਾਰ ਰਿਹਾ ਇੱਥੇ ਵਾਸ਼ਿੰਗਟਨ ਡੀਸੀ 'ਚ ਵੀ ਤੇ ਸਾਊਦੀ ਅਰੇਬੀਆ ਦੇ ਵਿੱਚ ਜਾ ਕੇ ਵੀ, ਹਨਾ। ਸੋ ਆਹ ਸਿਚੁਏਸ਼ਨ ਆ ਤੇ ਲੋਕ ਹੁਣ ਮੋਦੀ ਸਰਕਾਰ ਦੇ ਉਲਟ ਵੀ ਬਹੁਤ ਆ ਭਈ ਤੁਸੀਂ ਦਿਖਾਲ ਤਾਂ ਆ ਰਹੇ ਸੀ ਤੇ ਹੁਣ ਤੁਸੀਂ ਚੁੱਪ ਕਰਕੇ ਜਿਹੜੇ ਬਹਿ ਗਏ ਹੈਗੇ ਆ। ਅਹ ਤੇ ਉਧਰ ਪਾਕਿਸਤਾਨ ਵਾਲੇ ਜਿਹੜੇ ਆ ਉਹ ਭੰਗੜੇ ਪਾ ਰਹੇ ਹੈਗੇ ਆ, ਹਨਾ। ਹਾਲਾਂਕਿ ਉਹਨਾਂ ਦੇ ਵੀ ਬੰਦੇ ਉੱਥੇ ਮਰੇ ਹੈਗੇ, ਉਹਨਾਂ ਦਾ ਵੀ ਨੁਕਸਾਨ ਹੋਇਆ ਹੈਗਾ। ਲੜਾਈ ਤਾਂ ਕਿਸੇ ਪਾਸੇ ਵੀ ਨਹੀਂ ਹੋਣੀ ਚਾਹੀਦੀ, ਅਸੀਂ ਤਾਂ ਹਮੇਸ਼ਾ ਹੀ ਲੜਾਈ ਦੇ ਉਲਟ ਹੈਗੇ ਆ। ਅਹ ਇਹੀ ਰੀਜ਼ਨ ਹੈਗਾ ਵੀ ਪ੍ਰੈਜ਼ੀਡੈਂਟ ਡੋਨਲਡ ਟਰੰਪ ਹੋਣਾ ਦੇ ਅਗੇਂਸਟ ਬਹੁਤ ਸਾਰੇ ਜਿਹੜੇ ਹਾਰਡਕੋਰ ਰਿਪਬਲਿਕਨ ਆ, ਅਹ ਜਿਹੜੇ ਚਾਹੁੰਦੇ ਹੀ ਆ ਵੀ ਦੁਨੀਆ 'ਚ ਕਿਤੇ ਨਾ ਕਿਤੇ ਪੰਗਾ ਪਿਆ ਰਹੇ, ਉਹ ਉਹਨਾਂ ਦੇ ਉਲਟ ਹੈਗੇ ਆ। ਇਹਦੇ ਕਰਕੇ ਹੀ ਜਿਹੜੇ ਪ੍ਰੈਜ਼ੀਡੈਂਟ ਬੁਸ਼ ਹੋਣੀ ਜਾਂ ਹੋਰ ਡਿਕ ਚੇਨੀ ਹੋਣੀ, ਸਾਰੇ ਉਹ ਟਰੰਪ ਦੇ ਪਿਛਲੀ ਵਾਰੀ ਵੀ ਉਲਟ ਸੀ, ਕਿਉਂਕਿ ਟਰੰਪ ਕਹਿੰਦਾ ਸੀ ਵੀ ਮੈਂ ਕਿਸੇ ਨਾਲ ਲੜਾਈ ਨਹੀਂ ਲਾਣੀ ਹੈਗੀ। ਹੁਣ ਤੁਸੀਂ ਦੇਖੋ ਵੀ ਜਿਹੜਾ ਬੰਦੇ ਨੇ ਕਿੰਨੇ ਲੋਕਾਂ ਨਾਲ ਸਮਝੌਤੇ ਕਰ ਲਏ, ਹੁਣ ਸੀਰੀਆ ਨਾਲ ਕਰ ਲਿਆ, ਓਮਾਨ ਨਾਲ ਕਰ ਲਿਆ, ਈਵਨ ਜਿਹੜੇ ਹੌਥੀਜ਼ ਵਾਲੇ ਆ, ਜਿਹੜੇ ਬਾਰ-ਬਾਰ ਸਮੁੰਦਰੀ ਜਹਾਜ਼ਾਂ ਨੂੰ ਜਾ ਕੇ ਅਟੈਕ ਕਰਦੇ ਸੀ, ਉਹਨਾਂ ਨਾਲ ਵੀ ਸਮਝੌਤਾ ਹੋ ਗਿਆ ਵੀ ਭਾਈ ਤੁਸੀਂ ਆ ਬੰਦ ਕਰ ਦਿਓ ਤੇ ਤੁਹਾਡੇ ਤੇ ਅਸੀਂ ਮਿਜ਼ਾਈਲਾਂ ਸਿੱਟਣੀਆਂ ਬੰਦ ਕਰ ਦਾਂਗੇ। ਸੋ ਹੋਪਫੁਲੀ ਜੇ ਇੰਡੀਆ ਪਾਕਿਸਤਾਨ ਦੀ ਲੜਾਈ ਬੰਦ ਹੋ ਗਈ ਤਾਂ ਸਾਰਿਆਂ ਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਵੀ ਵਧੀਆ ਗੱਲ ਆ ਵੀ ਨਹੀਂ ਕਿਸੇ ਦਾ ਜਿਹੜਾ ਕੋਈ ਹੋਰ ਜਾਨੀ ਨੁਕਸਾਨ ਹੋਵੇ।
ਇਹਦੇ ਵਿੱਚ ਹਰਜੋਤ ਸਿੰਘ ਜੀ, ਇੱਕ ਬ੍ਰੇਕ ਦਾ ਵਕਤ ਆ ਗਿਆ ਤੇ ਇੱਕ ਚੀਜ਼ ਜਿਹੜੀ ਕਰਕੇ ਦੱਸ ਵੀ ਨਿਊਯਾਰਕ ਟਾਈਮਜ਼ ਨੇ ਇੱਕ ਹੋਰ ਦੱਸਿਆ, ਕਹਿੰਦਾ ਵੀ ਇੰਡੀਆ ਤੇ ਪਾਕਿਸਤਾਨ ਦੋਨਾਂ ਨੇ ਬਹੁਤ ਡੀਂਗਾਂ ਹਾਕੀਆਂ ਵੀ ਲੈ ਵੀ ਅਸੀਂ ਆਹ ਬਰਬਾਦ ਕਰਤਾ ਸੀ, ਉਹ ਬਰਬਾਦ ਕਰਤਾ, ਤੇ ਹੁਣ ਜਿਹੜੀ ਸੈਟਲਾਈਟ ਇਮੇਜਰੀ ਜਿਹੜੀ ਉਹ ਆਈ ਆ, ਉਹ ਕਹਿੰਦੇ ਵੀ ਉਹ ਦਿਖਾ ਰਹੀ ਵੀ ਹਾਂ ਥੋੜਾ ਬਹੁਤਾ ਕਿਤੇ ਕਿਤੇ ਨੁਕਸਾਨ ਹੋਇਆ, ਪਰ ਦੋਨਾਂ ਦੇ ਦੁਆਰਾ ਰੌਲਾ ਜਿਹੜਾ ਉਹ ਜ਼ਿਆਦਾ ਪਾਇਆ ਗਿਆ, ਅਸਲ 'ਚ ਨੁਕਸਾਨ ਜਿਹੜਾ ਆ ਉਹ ਘੱਟ ਜਿਹੜਾ ਉਹ ਹੋਇਆ ਆ।
ਯਾ
ਚਾਹੇ ਉਹ ਭੁਲਾਰੀ ਏਅਰ ਬੇਸ ਸੀਗਾ, ਨੂਰ ਖਾਂ ਏਅਰ ਬੇਸ ਸੀਗਾ, ਜਿੱਦਾਂ ਪਾਕਿਸਤਾਨ ਵਾਲੇ ਕਹਿੰਦੇ ਵੀ ਉਧਮਪੁਰ ਦਾ ਜਿਹੜਾ ਉਹ ਟੋਟਲੀ ਉਹਨਾਂ ਨੇ ਨਸ਼ਟ ਕਰ ਦਿੱਤਾ, ਐਸ ਫੋਰ ਹੰਡਰਡ ਆ ਉਹ ਉਹਦਾ ਜਿਹੜਾ ਨੁਕਸਾਨ ਹੋ ਗਿਆ।
ਹਾਂ
ਇੱਕ ਹਾਂ ਫੌਜੀ ਮਰਿਆ ਐਸ ਫੋਰ ਹੰਡਰਡ ਦੇ ਉੱਤੇ ਕੰਮ ਕਰਨ ਵਾਲਾ।
ਯਾ ਬਿਲਕੁਲ।
ਇਹ ਹੁਣ ਇਹ ਇਹ ਇੱਕ ਥੋੜੀ ਜਿਹੀ ਜਿਹੜੀ ਆ ਉਹ ਚਿੱਥਣ ਵਾਲੀ ਗੱਲ ਆ ਵੀ ਅਸਲ ਦੇ ਵਿੱਚ ਕੀ ਵਾਕਿਆ ਹੀ ਐਸ ਫੋਰ ਹੰਡਰਡ ਨੂੰ ਨੁਕਸਾਨ ਹੋਇਆ, ਕਿਉਂਕਿ ਮੋਦੀ ਜਿੱਥੇ ਪਹੁੰਚਿਆ ਸੀ ਆਦਮਪੁਰ ਦੇ ਵਿੱਚ ਤੇ ਉਹਦਾ ਦੱਸ ਰਹੇ ਸੀਗੇ ਵੀ ਰਡਾਰ ਵਗੈਰਾ ਜਿਹੜਾ ਕੁਛ ਨਾ ਕੁਛ ਚੀਜ਼ਾਂ ਜਿਹੜੀਆਂ ਉਹਦੀਆਂ ਮਿਸਿੰਗ ਸੀਗੀਆਂ, ਉਹ ਜਾਣ ਕੇ ਨਹੀਂ ਦਿਖਾਈਆਂ ਜਾਂ ਅੱਧਾ ਹੀ ਦਿਖਾਇਆ ਆ। ਸੋ ਉਹਦੇ ਪਿੱਛੇ ਕੀ ਕਾਰਨ ਆ, ਉਹ ਸਾਰੇ ਜਿਹੜੇ ਡਿਫੈਂਸ ਐਨਾਲਿਸਟ ਆ ਉਸ ਨੂੰ ਜਾਂਚ ਜਿਹੜੀ ਉਹ ਕਰ ਰਹੇ ਆ। ਪਰ ਇਹ ਆ ਵੀ ਨਿਊਯਾਰਕ ਟਾਈਮ ਇਹ ਸ਼ੋਅ ਕਰ ਰਿਹਾ, ਇਹ ਦਿਖਾ ਰਿਹਾ ਆ ਵੀ ਦੋਨਾਂ ਮੁਲਕਾਂ ਦੇ ਦੁਆਰਾ ਰੌਲਾ ਜ਼ਿਆਦਾ ਸੀ, ਨੁਕਸਾਨ ਜਿਹੜਾ ਓਵਰਆਲ ਇਹਨਾਂ ਨੇ ਇੱਕ ਦੂਜੇ ਦਾ ਘੱਟ ਉਹ ਕੀਤਾ ਹੈਗਾ।